ਕੀ ਤੁਹਾਨੂੰ ਵਾਰ-ਵਾਰ ਬੇਇੱਜ਼ਤੀ ਸਹਿਣੀ ਪੈਂਦੀ ਹੈ? ਲੋਕ ਤੁਹਾਨੂੰ ਹਲਕੇ ਵਿੱਚ ਲੈਂਦੇ ਹਨ, ਮਜ਼ਾਕ ਉਡਾਉਂਦੇ ਹਨ ਜਾਂ ਤੁਹਾਡੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਨ। ਇਹ ਸਭ ਇਸ ਲਈ ਹੁੰਦਾ ਹੈ ਕਿਉਂਕਿ ਤੁਸੀਂ ਅਜੇ ਤੱਕ ਉਹ ਤਰੀਕੇ ਨਹੀਂ ਅਪਣਾਏ ਜੋ ਤੁਹਾਨੂੰ ਇੱਜ਼ਤ ਦਿਵਾਉਣ ਲਈ ਕਾਫੀ ਹਨ। ਦੁਨੀਆ ਵਿੱਚ ਸਿਰਫ ਉਹੀ ਲੋਕ ਇੱਜ਼ਤ ਪਾਉਂਦੇ ਹਨ ਜੋ ਮਨੋਵਿਗਿਆਨ ਨੂੰ ਸਮਝਦੇ ਹਨ ਅਤੇ ਮਾਈਂਡ ਗੇਮਸ ਖੇਡਣਾ ਜਾਣਦੇ ਹਨ। ਜੇ ਤੁਸੀਂ ਇਹ ਦਸ ਖਾਸ ਤਰੀਕੇ ਅਪਣਾ ਲਏ, ਤਾਂ ਨਾ ਸਿਰਫ ਲੋਕ ਤੁਹਾਡੀ ਇੱਜ਼ਤ ਕਰਨਗੇ, ਸਗੋਂ ਤੁਹਾਡੇ ਸਾਹਮਣੇ ਝੁੱਕ ਕੇ ਗੱਲ ਕਰਨਗੇ। ਹੁਣ ਸਵਾਲ ਇਹ ਹੈ ਕਿ ਉਹ ਦਸ ਤਰੀਕੇ ਕੀ ਹਨ? ਜੇ ਤੁਸੀਂ ਸੱਚਮੁੱਚ ਆਪਣੀ ਜ਼ਿੰਦਗੀ ਵਿੱਚ ਬਦਲਾਅ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਪੂਰਾ ਦੇਖੋ, ਕਿਉਂਕਿ ਹਰ ਬਿੰਦੂ ਤੁਹਾਡੀ ਸੋਚ ਨਾਲੋਂ ਵੀ ਜ਼ਿਆਦਾ ਸ਼ਕਤੀਸ਼ਾਲੀ ਹੈ। ਹਰ ਇਨਸਾਨ ਦੀ ਇੱਕ ਅਦਿੱਖ ਚਮਕ ਹੁੰਦੀ ਹੈ ਜੋ ਤੈਅ ਕਰਦੀ ਹੈ ਕਿ ਲੋਕ ਉਸ ਨੂੰ ਕਿਵੇਂ ਵੇਖਦੇ ਹਨ, ਇੱਜ਼ਤ ਨਾਲ ਜਾਂ ਮਜ਼ਾਕ ਬਣਾ ਕੇ। ਜੇ ਤੁਹਾਡੀ ਚਮਕ ਕਮਜ਼ੋਰ ਹੈ, ਤਾਂ ਚਾਹੇ ਤੁਸੀਂ ਕਿੰਨਾ ਵੀ ਚੰਗੇ ਇਨਸਾਨ ਕਿਉਂ ਨਾ ਹੋਵੋ, ਲੋਕ ਤੁਹਾਨੂੰ ਹਲਕੇ ਵਿੱਚ ਲੈਣਗੇ। ਪਰ ਜੇ ਤੁਸੀਂ ਆਪਣੇ ਮਨੋਵਿਗਿਆਨਕ ਹਥਿਆਰਾਂ ਦੀ ਸਹੀ ਵਰਤੋਂ ਸਿੱਖ ਜਾਓ, ਤਾਂ ਉਹੀ ਲੋਕ ਤੁਹਾਡੇ ਸਾਹਮਣੇ ਝੁੱਕ ਕੇ ਗੱਲ ਕਰਨਗੇ। ਇੱਜ਼ਤ ਕੋਈ ਮੰਗਣ ਵਾਲੀ ਚੀਜ਼ ਨਹੀਂ, ਇਹ ਬਣਾਉਣੀ ਪੈਂਦੀ ਹੈ ਅਤੇ ਇਸ ਲਈ ਤੁਹਾਨੂੰ ਆਪਣੀ ਸੋਚ, ਸਰੀਰਕ ਭਾਸ਼ਾ ਅਤੇ ਸ਼ਬਦਾਂ ਦੀ ਅਜਿਹੀ ਵਰਤੋਂ ਕਰਨੀ ਹੋਵੇਗੀ ਕਿ ਲੋਕ ਤੁਹਾਨੂੰ ਇੱਕ ਵੱਖਰੇ ਨਜ਼ਰੀਏ ਨਾਲ ਵੇਖਣ ਲੱਗ ਜਾਣ। ਆਪਣੀ ਮੌਜੂਦਗੀ ਬਦਲੋ। ਸਭ ਤੋਂ ਪਹਿਲਾ ਬਦਲਾਅ ਜੋ ਤੁਹਾਨੂੰ ਲਿਆਉਣਾ ਹੈ, ਉਹ ਹੈ ਆਪਣੀ ਮੌਜੂਦਗੀ। ਜਦੋਂ ਵੀ ਤੁਸੀਂ ਕਿਸੇ ਕਮਰੇ ਵਿੱਚ ਦਾਖਲ ਹੋਵੋ, ਤਾਂ ਇਸ ਤਰ੍ਹਾਂ ਨਾ ਚੱਲੋ ਜਿਵੇਂ ਤੁਹਾਡਾ ਕੋਈ ਵਜੂਦ ਹੀ ਨਾ ਹੋਵੇ। ਤੁਹਾਡੀ ਚਾਲ, ਤੁਹਾਡੀਆਂ ਅੱਖਾਂ ਦੀ ਗੰਭੀਰਤਾ ਅਤੇ ਤੁਹਾਡੇ ਚਿਹਰੇ ਦਾ ਭਾਵ ਇਹ ਤੈਅ ਕਰਦੇ ਹਨ ਕਿ ਲੋਕ ਤੁਹਾਨੂੰ ਕਿੰਨੀ ਅਹਿਮੀਅਤ ਦੇਣਗੇ। ਜੇ ਤੁਸੀਂ ਝੁਕੇ ਹੋਏ ਮੋਢਿਆਂ ਅਤੇ ਡਰੀਆਂ ਹੋਈਆਂ ਨਜ਼ਰਾਂ ਨਾਲ ਚੱਲੋਗੇ, ਤਾਂ ਲੋਕ ਤੁਹਾਨੂੰ ਕਦੇ ਵੀ ਗੰਭੀਰਤਾ ਨਾਲ ਨਹੀਂ ਲੈਣਗੇ। ਇਸ ਲਈ ਅਗਲੀ ਵਾਰ ਜਦੋਂ ਵੀ ਕਿਸੇ ਭੀੜ ਵਿੱਚ ਜਾਓ, ਆਪਣੀ ਸਰੀਰਕ ਭਾਸ਼ਾ ਨੂੰ ਦਬਦਬੇ ਵਾਲੀ ਰੱਖੋ। ਸਿੱਧੇ ਖੜੇ ਰਹੋ, ਤੇਜ਼ ਪਰ ਨਿਯੰਤਰਿਤ ਚਾਲ ਚੱਲੋ ਅਤੇ ਆਪਣੀਆਂ ਅੱਖਾਂ ਨਾਲ ਲੋਕਾਂ ਨੂੰ ਅੱਖਾਂ ਨਾ ਮਿਲਾਓ, ਜਿਵੇਂ ਤੁਸੀਂ ਉਹਨਾਂ ਦੇ ਦਿਮਾਗ ਨੂੰ ਪੜ੍ਹ ਰਹੇ ਹੋ। ਇਸ ਨਾਲ ਲੋਕਾਂ ਨੂੰ ਇੱਕ ਸੰਕੇਤ ਮਿਲੇਗਾ ਕਿ ਤੁਸੀਂ ਕਮਜ਼ੋਰ ਨਹੀਂ, ਸਗੋਂ ਇੱਕ ਸ਼ਕਤੀਸ਼ਾਲੀ ਇਨਸਾਨ ਹੋ। ਚੁੱਪ ਦੀ ਸ਼ਕਤੀ ਨੂੰ ਸਮਝੋ। ਦੂਜੀ ਚੀਜ਼ ਜੋ ਤੁਹਾਨੂੰ ਤੁਰੰਤ ਕਰਨੀ ਹੈ, ਉਹ ਹੈ ਚੁੱਪ ਦੀ ਸ਼ਕਤੀ ਨੂੰ ਸਮਝਣਾ। ਲੋਕ ਅਕਸਰ ਆਪਣੀ ਇੱਜ਼ਤ ਖੁਦ ਖਰਾਬ ਕਰ ਲੈਂਦੇ ਹਨ ਕਿਉਂਕਿ ਉਹ ਬਿਨਾਂ ਮਤਲਬ ਦੇ ਜ਼ਿਆਦਾ ਬੋਲਦੇ ਹਨ। ਜੋ ਇਨਸਾਨ ਹਰ ਗੱਲ ਤੇ ਆਪਣੀ ਰਾਏ ਦਿੰਦਾ ਹੈ, ਹਰ ਜਗ੍ਹਾ ਬੋਲਣ ਦੀ ਕੋਸ਼ਿਸ਼ ਕਰਦਾ ਹੈ, ਉਸ ਨੂੰ ਲੋਕ ਗੰਭੀਰਤਾ ਨਾਲ ਲੈਣਾ ਬੰਦ ਕਰ ਦਿੰਦੇ ਹਨ। ਡਾਰਕ ਸਾਈਕੋਲੋਜੀ ਕਹਿੰਦੀ ਹੈ ਕਿ ਅਸਲੀ ਸ਼ਕਤੀ ਚੁੱਪ ਵਿੱਚ ਹੁੰਦੀ ਹੈ। ਜਦੋਂ ਤੁਸੀਂ ਘੱਟ ਬੋਲੋਗੇ, ਤਾਂ ਲੋਕ ਤੁਹਾਡੀਆਂ ਗੱਲਾਂ ਨੂੰ ਜ਼ਿਆਦਾ ਧਿਆਨ ਨਾਲ ਸੁਣਨਗੇ। ਕਦੇ ਵੀ ਆਪਣੇ ਵਿਚਾਰ ਮੁਫਤ ਵਿੱਚ ਨਾ ਵੰਡੋ ਜਦੋਂ ਤੱਕ ਜ਼ਰੂਰਤ ਨਾ ਹੋਵੇ। ਚੁੱਪ ਰਹੋ। ਇਸ ਨਾਲ ਲੋਕ ਤੁਹਾਡੇ ਸ਼ਬਦਾਂ ਦੀ ਅਹਿਮੀਅਤ ਸਮਝਣ ਲੱਗਣਗੇ ਅਤੇ ਜਦੋਂ ਵੀ ਤੁਸੀਂ ਕੁਝ ਬੋਲੋਗੇ, ਉਸ ਨੂੰ ਹਲਕੇ ਵਿੱਚ ਨਹੀਂ ਲਿਆ ਜਾਵੇਗਾ। ਭਾਵਨਾਵਾਂ ਤੇ ਨਿਯੰਤਰਣ ਰੱਖੋ। ਇੱਜ਼ਤ ਪਾਉਣ ਲਈ ਇੱਕ ਹੋਰ ਜ਼ਰੂਰੀ ਚੀਜ਼ ਹੈ ਭਾਵਨਾਵਾਂ ਤੇ ਨਿਯੰਤਰਣ। ਕਈ ਵਾਰ ਲੋਕ ਤੁਹਾਨੂੰ ਜਾਣਬੁੱਝ ਕੇ ਭੜਕਾਉਣ ਦੀ ਕੋਸ਼ਿਸ਼ ਕਰਨਗੇ, ਤੁਹਾਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਨਗੇ, ਪਰ ਜੇ ਤੁਸੀਂ ਪ੍ਰਤੀਕਿਰਿਆ ਕਰੋਗੇ ਤਾਂ ਉਹ ਜਿੱਤ ਜਾਣਗੇ। ਸਮਝਦਾਰ ਲੋਕ ਆਪਣੀਆਂ ਭਾਵਨਾਵਾਂ ਤੇ ਪੂਰਾ ਨਿਯੰਤਰਣ ਰੱਖਦੇ ਹਨ।
ਜੇ ਕੋਈ ਤੁਹਾਨੂੰ ਚਿੜਾਉਣ ਦੀ ਕੋਸ਼ਿਸ਼ ਕਰੇ ਤਾਂ ਸ਼ਾਂਤ ਰਹੋ। ਬਸ ਉਸ ਦੀਆਂ ਅੱਖਾਂ ਵਿੱਚ ਦੇਖ ਕੇ ਹਲਕੀ ਜਿਹੀ ਮੁਸਕਰਾਹਟ ਦਿਓ, ਜਿਵੇਂ ਤੁਸੀਂ ਉਸ ਦੀ ਹਰ ਚਾਲ ਨੂੰ ਪਹਿਲਾਂ ਤੋਂ ਸਮਝਦੇ ਹੋ। ਇਹ ਚੀਜ਼ ਸਾਹਮਣੇ ਵਾਲੇ ਨੂੰ ਮਾਨਸਿਕ ਤੌਰ ਤੇ ਤੋੜ ਦੇਵੇਗੀ, ਕਿਉਂਕਿ ਉਸ ਨੂੰ ਉਹ ਜਵਾਬ ਨਹੀਂ ਮਿਲੇਗਾ ਜਿਸ ਦੀ ਉਸ ਨੂੰ ਉਮੀਦ ਸੀ। ਜਦੋਂ ਲੋਕ ਵੇਖਣਗੇ ਕਿ ਤੁਹਾਨੂੰ ਗੁੱਸਾ ਨਹੀਂ ਦਵਾਇਆ ਜਾ ਸਕਦਾ, ਤਾਂ ਉਹ ਖੁਦ ਹੀ ਤੁਹਾਡੀ ਇੱਜ਼ਤ ਕਰਨ ਲੱਗਣਗੇ। ਰਹੱਸਮਈ ਬਣੋ। ਤੁਹਾਨੂੰ ਇੱਕ ਹੋਰ ਚੀਜ਼ ਅਪਣਾਉਣੀ ਹੋਵੇਗੀ, ਉਹ ਹੈ ਰਹੱਸਮਈ ਬਣਨਾ। ਦੁਨੀਆ ਉਹਨਾਂ ਲੋਕਾਂ ਨੂੰ ਸਭ ਤੋਂ ਜ਼ਿਆਦਾ ਇੱਜ਼ਤ ਦਿੰਦੀ ਹੈ ਜਿਨ੍ਹਾਂ ਦੀ ਸ਼ਖਸੀਅਤ ਵਿੱਚ ਇੱਕ ਰਹੱਸਮਈ ਤੱਤ ਹੁੰਦਾ ਹੈ। ਕਦੇ ਵੀ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾ ਖੋਲੋ। ਆਪਣੀ ਨਿੱਜੀ ਜ਼ਿੰਦਗੀ, ਯੋਜਨਾਵਾਂ ਅਤੇ ਭਾਵਨਾਵਾਂ ਨੂੰ ਲੋਕਾਂ ਸਾਹਮਣੇ ਆਸਾਨੀ ਨਾਲ ਨਾ ਰੱਖੋ। ਜਿੰਨਾ ਤੁਸੀਂ ਆਪਣੇ ਆਪ ਨੂੰ ਲੁਕੋਵੋਗੇ, ਲੋਕ ਓਨਾ ਹੀ ਤੁਹਾਨੂੰ ਜਾਣਨ ਦੀ ਕੋਸ਼ਿਸ਼ ਕਰਨਗੇ ਅਤੇ ਤੁਹਾਡੀ ਇੱਜ਼ਤ ਵਧੇਗੀ। ਇੱਕ ਰਹੱਸਮਈ ਇਨਸਾਨ ਹਮੇਸ਼ਾ ਦਿਲਚਸਪ ਹੁੰਦਾ ਹੈ ਅਤੇ ਜਦੋਂ ਤੁਸੀਂ ਦਿਲਚਸਪ ਬਣੋਗੇ ਤਾਂ ਲੋਕ ਤੁਹਾਨੂੰ ਹਲਕੇ ਵਿੱਚ ਲੈਣ ਦੀ ਗਲਤੀ ਨਹੀਂ ਕਰਨਗੇ। ਆਪਣੀ ਆਵਾਜ਼ ਦੀ ਦਹਾੜ ਤਿਆਰ ਕਰੋ। ਇਸ ਤੋਂ ਇਲਾਵਾ ਤੁਹਾਨੂੰ ਆਪਣੀ ਦਹਾੜ ਵੀ ਤਿਆਰ ਕਰਨੀ ਹੋਵੇਗੀ। ਜੰਗਲ ਵਿੱਚ ਸਭ ਤੋਂ ਜ਼ਿਆਦਾ ਇੱਜ਼ਤ ਉਸੇ ਦੀ ਹੁੰਦੀ ਹੈ ਜਿਸ ਦੀ ਆਵਾਜ਼ ਸਭ ਤੋਂ ਪ੍ਰਭਾਵਸ਼ਾਲੀ ਹੁੰਦੀ ਹੈ। ਤੁਹਾਡੀ ਆਵਾਜ਼ ਹੀ ਤੁਹਾਡੀ ਸ਼ਕਤੀ ਹੈ। ਜਦੋਂ ਵੀ ਬੋਲੋ, ਆਤਮ ਵਿਸ਼ਵਾਸ ਨਾਲ ਬੋਲੋ। ਤੁਹਾਡੀ ਆਵਾਜ਼ ਅਜਿਹੀ ਹੋਣੀ ਚਾਹੀਦੀ ਹੈ ਕਿ ਲੋਕ ਉਸ ਨੂੰ ਨਜ਼ਰਅੰਦਾਜ਼ ਨਾ ਕਰ ਸਕਣ। ਕਦੇ ਵੀ ਹੌਲੀ, ਕੰਬਦੀ ਜਾਂ ਸੰਕੋਚ ਨਾਲ ਭਰੀ ਆਵਾਜ਼ ਵਿੱਚ ਨਾ ਬੋਲੋ। ਡਾਰਕ ਸਾਈਕੋਲੋਜੀ ਕਹਿੰਦੀ ਹੈ ਕਿ ਜੋ ਇਨਸਾਨ ਆਪਣੀ ਆਵਾਜ਼ ਨੂੰ ਨਿਯੰਤਰਿਤ ਕਰ ਸਕਦਾ ਹੈ, ਉਹ ਦੂਜਿਆਂ ਦੇ ਦਿਮਾਗ ਨੂੰ ਵੀ ਨਿਯੰਤਰਿਤ ਕਰ ਸਕਦਾ ਹੈ। ਇਸ ਲਈ ਜਦੋਂ ਵੀ ਬੋਲੋ, ਠਹਿਰਾਅ ਨਾਲ ਬੋਲੋ, ਸ਼ਬਦਾਂ ਤੇ ਪਕੜ ਰੱਖੋ ਅਤੇ ਆਪਣੀ ਆਵਾਜ਼ ਨੂੰ ਇੱਕ ਪ੍ਰਭਾਵਸ਼ਾਲੀ ਹਥਿਆਰ ਵਜੋਂ ਵਰਤੋ। ਹਰ ਕਿਸੇ ਨੂੰ ਆਸਾਨੀ ਨਾਲ ਪਹੁੰਚ ਨਾ ਦਿਓ। ਇੱਜ਼ਤ ਪਾਉਣ ਦਾ ਅਗਲਾ ਨਿਯਮ ਹੈ, ਹਰ ਕਿਸੇ ਨੂੰ ਆਸਾਨੀ ਨਾਲ ਪਹੁੰਚ ਨਾ ਦਿਓ। ਲੋਕ ਹਮੇਸ਼ਾ ਉਸ ਦੀ ਇੱਜ਼ਤ ਕਰਦੇ ਹਨ ਜੋ ਉਹਨਾਂ ਤੱਕ ਆਸਾਨੀ ਨਾਲ ਨਹੀਂ ਪਹੁੰਚਦਾ। ਜੇ ਤੁਸੀਂ ਹਰ ਕਿਸੇ ਲਈ ਉਪਲਬਧ ਹੋ, ਹਰ ਕਿਸੇ ਨਾਲ ਤੁਰੰਤ ਗੱਲ ਕਰ ਲੈਂਦੇ ਹੋ, ਹਰ ਕਾਲ ਦਾ ਜਵਾਬ ਤੁਰੰਤ ਦੇ ਦਿੰਦੇ ਹੋ, ਤਾਂ ਲੋਕ ਤੁਹਾਨੂੰ ਹਲਕੇ ਵਿੱਚ ਲੈਣ ਲੱਗ ਜਾਂਦੇ ਹਨ। ਪਰ ਜਦੋਂ ਤੁਸੀਂ ਆਪਣੀ ਮੌਜੂਦਗੀ ਨੂੰ ਸੀਮਤ ਕਰ ਦਿੰਦੇ ਹੋ, ਜਦੋਂ ਤੁਸੀਂ ਆਪਣੇ ਆਪ ਨੂੰ ਘੱਟ ਪ੍ਰਗਟ ਕਰਦੇ ਹੋ, ਤਾਂ ਲੋਕ ਤੁਹਾਨੂੰ ਗੰਭੀਰਤਾ ਨਾਲ ਲੈਣ ਲੱਗਦੇ ਹਨ। ਆਪਣੀ ਕੀਮਤ ਨੂੰ ਸਮਝੋ ਅਤੇ ਆਪਣੇ ਆਪ ਨੂੰ ਅਜਿਹਾ ਨਾ ਬਣਾਓ ਕਿ ਲੋਕ ਤੁਹਾਨੂੰ ਹਲਕੇ ਵਿੱਚ ਲੈਣ ਦੀ ਹਿੰਮਤ ਕਰ ਸਕਣ। ਜ਼ਰੂਰੀ ਹੋਣ ਤੇ ਹੀ ਮਾਫੀ ਮੰਗੋ ਅਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਕਦੇ ਮਾਫੀ ਨਾ ਮੰਗੋ ਜਦੋਂ ਤੱਕ ਇਹ ਸੱਚਮੁੱਚ ਜ਼ਰੂਰੀ ਨਾ ਹੋਵੇ। ਕਮਜ਼ੋਰ ਲੋਕ ਵਾਰ-ਵਾਰ ਮਾਫੀ ਮੰਗਦੇ ਹਨ, ਪਰ ਸ਼ਕਤੀਸ਼ਾਲੀ ਲੋਕ ਆਪਣੀਆਂ ਗਲਤੀਆਂ ਨੂੰ ਸੁਧਾਰਦੇ ਹਨ ਬਿਨਾਂ ਝੁਕੇ। ਜੇ ਤੁਸੀਂ ਹਰ ਛੋਟੀ ਗੱਲ ਤੇ ਮਾਫੀ ਮੰਗਦੇ ਰਹੋਗੇ ਤਾਂ ਲੋਕ ਤੁਹਾਨੂੰ ਕਮਜ਼ੋਰ ਸਮਝਣਗੇ। ਜਦੋਂ ਵੀ ਕੋਈ ਗਲਤੀ ਹੋਵੇ, ਉਸ ਨੂੰ ਸਵੀਕਾਰ ਕਰੋ, ਪਰ ਮਜ਼ਬੂਤੀ ਨਾਲ ਖੜੇ ਰਹੋ। ਮਾਫੀ ਮੰਗਣ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਸ਼ਕਤੀ ਨੂੰ ਕਾਇਮ ਰੱਖੋ ਅਤੇ ਲੋਕਾਂ ਨੂੰ ਇਹ ਅਹਿਸਾਸ ਕਰਾਓ ਕਿ ਤੁਸੀਂ ਆਪਣੀ ਇੱਜ਼ਤ ਕਰਦੇ ਹੋ। ਲਾਗੂ ਕਰਨ ਦਾ ਸਮਾਂ।
ਅਤੇ ਚੁਣੌਤੀਆਂ। ਇਹ ਡਾਰਕ ਸਾਈਕੋਲੋਜੀ ਦੇ ਨਿਯਮ ਹਨ ਜੋ ਤੁਹਾਡੀ ਪੂਰੀ ਸ਼ਖਸੀਅਤ ਨੂੰ ਬਦਲ ਸਕਦੇ ਹਨ। ਜੇ ਤੁਸੀਂ ਇਹਨਾਂ ਨੂੰ ਸਹੀ ਤਰ੍ਹਾਂ ਪਾਲਣਾ ਕਰੋਗੇ, ਤਾਂ ਕੋਈ ਵੀ ਤੁਹਾਡੀ ਬੇਇੱਜ਼ਤੀ ਕਰਨ ਦੀ ਹਿੰਮਤ ਨਹੀਂ ਕਰੇਗਾ। ਲੋਕ ਤੁਹਾਨੂੰ ਸਿਰਫ ਇੱਕ ਹੋਰ ਇਨਸਾਨ ਵਜੋਂ ਨਹੀਂ, ਸਗੋਂ ਇੱਕ ਸ਼ਕਤੀਸ਼ਾਲੀ ਸ਼ਖਸੀਅਤ ਵਜੋਂ ਵੇਖਣਗੇ। ਜਦੋਂ ਤੁਸੀਂ ਇਹਨਾਂ ਨਿਯਮਾਂ ਨੂੰ ਅਪਣਾਉਣਾ ਸ਼ੁਰੂ ਕਰੋਗੇ, ਤਾਂ ਸ਼ੁਰੂ ਵਿੱਚ ਤੁਹਾਨੂੰ ਅਜੀਬ ਲੱਗੇਗਾ। ਤੁਹਾਨੂੰ ਮਹਿਸੂਸ ਹੋਵੇਗਾ ਕਿ ਲੋਕ ਤੁਹਾਡੇ ਇਸ ਨਵੇਂ ਬਦਲਾਅ ਨੂੰ ਨੋਟਿਸ ਕਰ ਰਹੇ ਹਨ ਅਤੇ ਉਹ ਇਸ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਵੀ ਕਰਨਗੇ। ਪਰ ਇਹੀ ਉਹ ਪਲ ਹੈ ਜਦੋਂ ਤੁਹਾਨੂੰ ਆਪਣੇ ਤੇ ਅੜੀਅਲ ਰਹਿਣਾ ਹੈ। ਜੋ ਲੋਕ ਤੁਹਾਨੂੰ ਪਹਿਲਾਂ ਹਲਕੇ ਵਿੱਚ ਲੈਂਦੇ ਸਨ, ਉਹ ਅਚਾਨਕ ਤੁਹਾਡੇ ਨਾਲ ਵੱਖਰਾ ਵਿਵਹਾਰ ਕਰਨ ਲੱਗਣਗੇ। ਕੁਝ ਤੁਹਾਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਨਗੇ, ਕੁਝ ਤੁਹਾਡੇ ਸਬਰ ਦੀ ਪ੍ਰੀਖਿਆ ਲੈਣਗੇ, ਪਰ ਤੁਹਾਨੂੰ ਸ਼ਾਂਤ ਰਹਿ ਕੇ ਸਿਰਫ ਇੱਕ ਚੀਜ਼ ਕਰਨੀ ਹੈ ਕਿ ਇਹਨਾਂ ਨੂੰ ਨਜ਼ਰਅੰਦਾਜ਼ ਕਰਨਾ ਅਤੇ ਆਪਣੀ ਸ਼ਖਸੀਅਤ ਨੂੰ ਹੋਰ ਮਜ਼ਬੂਤ ਕਰਨਾ। ਯਾਦ ਰੱਖੋ, ਲੋਕ ਤੁਹਾਡੇ ਨਾਲ ਉਵੇਂ ਹੀ ਵਿਵਹਾਰ ਕਰਨਗੇ ਜਿਵੇਂ ਤੁਸੀਂ ਉਹਨਾਂ ਨੂੰ ਕਰਨ ਦਿਓਗੇ। ਜੇ ਤੁਸੀਂ ਅੱਜ ਆਪਣੇ ਆਪ ਨੂੰ ਮਜ਼ਬੂਤ ਬਣਾ ਲਿਆ, ਤਾਂ ਲੋਕ ਤੁਹਾਨੂੰ ਹਲਕੇ ਵਿੱਚ ਨਹੀਂ ਲੈਣਗੇ। ਪਰ ਜੇ ਤੁਸੀਂ ਪੁਰਾਣੇ ਤਰੀਕੇ ਨਾਲ ਹੀ ਜਿਉਂਦੇ ਰਹੇ, ਤਾਂ ਉਹੀ ਪੁਰਾਣਾ ਨਤੀਜਾ ਮਿਲੇਗਾ। ਕੋਈ ਤੁਹਾਡੀਆਂ ਗੱਲਾਂ ਨੂੰ ਗੰਭੀਰਤਾ ਨਾਲ ਨਹੀਂ ਲਵੇਗਾ, ਕੋਈ ਤੁਹਾਡੀ ਇੱਜ਼ਤ ਨਹੀਂ ਕਰੇਗਾ। ਇਸ ਲਈ ਆਪਣੇ ਅੰਦਰ ਉਹ ਗੰਭੀਰਤਾ ਲਿਆਓ ਜੋ ਤੁਹਾਡੀ ਹਜ਼ੂਰੀ ਨੂੰ ਪ੍ਰਭਾਵਸ਼ਾਲੀ ਬਣਾਵੇ। ਸਬਰ ਅਤੇ ਸਟੀਕ ਪ੍ਰਤੀਕਰਮ। ਇੱਕ ਹੋਰ ਚੀਜ਼ ਜੋ ਤੁਹਾਨੂੰ ਸਿੱਖਣੀ ਹੋਵੇਗੀ, ਉਹ ਹੈ ਸਬਰ ਅਤੇ ਸਟੀਕ ਪ੍ਰਤੀਕਰਮ। ਹਮੇਸ਼ਾ ਯਾਦ ਰੱਖੋ, ਜੋ ਲੋਕ ਤੇਜ਼ੀ ਨਾਲ ਪ੍ਰਤੀਕਿਰਿਆ ਦਿੰਦੇ ਹਨ, ਉਹ ਕਮਜ਼ੋਰ ਸਮਝੇ ਜਾਂਦੇ ਹਨ। ਜਦੋਂ ਵੀ ਕੋਈ ਤੁਹਾਨੂੰ ਉਕਸਾਉਣ ਦੀ ਕੋਸ਼ਿਸ਼ ਕਰੇ, ਤੁਹਾਡੇ ਸਵੈਮਾਨ ਤੇ ਸੱਟ ਮਾਰੇ ਜਾਂ ਤੁਹਾਨੂੰ ਗੁੱਸਾ ਦਿਵਾਉਣ ਦੀ ਕੋਸ਼ਿਸ਼ ਕਰੇ, ਉਸੇ ਵੇਲੇ ਜਵਾਬ ਨਾ ਦਿਓ। ਪਹਿਲਾਂ ਸੋਚੋ, ਸਥਿਤੀ ਦਾ ਮੁਲਾਂਕਣ ਕਰੋ ਅਤੇ ਫਿਰ ਅਜਿਹਾ ਜਵਾਬ ਦਿਓ ਜੋ ਸਾਹਮਣੇ ਵਾਲੇ ਨੂੰ ਅੰਦਰ ਤੱਕ ਹਿਲਾ ਦੇ। ਡਾਰਕ ਸਾਈਕੋਲੋਜੀ ਵਿੱਚ ਇਸ ਨੂੰ ਸਟ੍ਰੈਟੇਜਿਕ ਸਾਇਲੈਂਸ ਅਤੇ ਲੇਟਡ ਰਿਐਕਸ਼ਨ ਕਿਹਾ ਜਾਂਦਾ ਹੈ। ਜਦੋਂ ਤੁਸੀਂ ਹਰ ਗੱਲ ਤੇ ਤੁਰੰਤ ਪ੍ਰਤੀਕਿਰਿਆ ਨਹੀਂ ਦਿੰਦੇ, ਤਾਂ ਲੋਕ ਤੁਹਾਡੀ ਸੋਚਣ ਦੀ ਸਮਰੱਥਾ ਨੂੰ ਸਮਝਣ ਲੱਗਦੇ ਹਨ ਅਤੇ ਤੁਹਾਨੂੰ ਹਲਕੇ ਵਿੱਚ ਲੈਣਾ ਬੰਦ ਕਰ ਦਿੰਦੇ ਹਨ। ਲੋਕਾਂ ਦੀ ਸਾਈਕੋਲੋਜੀ ਨੂੰ ਪੜ੍ਹਨਾ ਸਿੱਖੋ। ਇੱਕ ਹੋਰ ਖਾਸ ਚੀਜ਼ ਤੇ ਧਿਆਨ ਦੇਣਾ ਹੋਵੇਗਾ, ਉਹ ਇਹ ਕਿ ਲੋਕਾਂ ਦੀ ਸਾਈਕੋਲੋਜੀ ਨੂੰ ਪੜ੍ਹਨਾ ਸਿੱਖੋ। ਹਰ ਇਨਸਾਨ ਦੀ ਕੋਈ ਨਾ ਕੋਈ ਕਮਜ਼ੋਰੀ ਹੁੰਦੀ ਹੈ, ਬਸ ਉਸ ਨੂੰ ਪਛਾਣਨ ਦੀ ਜ਼ਰੂਰਤ ਹੁੰਦੀ ਹੈ। ਜਦੋਂ ਤੁਸੀਂ ਲੋਕਾਂ ਦੇ ਹਾਵ-ਭਾਵ, ਉਹਨਾਂ ਦੀ ਬੋਲਚਾਲ, ਵਿਵਹਾਰ ਅਤੇ ਭਾਵਨਾਵਾਂ ਨੂੰ ਸਮਝਣਾ ਸਿੱਖ ਜਾਓਗੇ, ਤਾਂ ਤੁਸੀਂ ਉਹਨਾਂ ਦੇ ਦਿਮਾਗ ਨੂੰ ਆਪਣੇ ਹਿਸਾਬ ਨਾਲ ਨਿਯੰਤਰਿਤ ਕਰ ਸਕੋਗੇ। ਅਤੇ ਜਦੋਂ ਤੁਸੀਂ ਅਜਿਹਾ ਕਰ ਸਕੋਗੇ, ਤਾਂ ਲੋਕ ਤੁਹਾਡੀ ਇੱਜ਼ਤ ਕਰਨ ਲਈ ਮਜਬੂਰ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਲੱਗੇਗਾ ਕਿ ਤੁਸੀਂ ਉਹਨਾਂ ਨਾਲੋਂ ਜ਼ਿਆਦਾ ਸਮਝਦਾਰ ਹੋ। ਬਦਲਾਅ ਕਦੋਂ ਸ਼ੁਰੂ ਕਰੋਗੇ? ਹੁਣ ਸਭ ਤੋਂ ਜ਼ਰੂਰੀ ਸਵਾਲ ਹੈ, ਤੁਸੀਂ ਇਹ ਬਦਲਾਅ ਕਦੋਂ ਸ਼ੁਰੂ ਕਰੋਗੇ? ਕਿਉਂਕਿ ਜੇ ਤੁਸੀਂ ਇਸ ਬਾਰੇ ਸਿਰਫ ਸੋਚਦੇ ਰਹੇ ਅਤੇ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਨਹੀਂ ਕੀਤਾ, ਤਾਂ ਸਭ ਕੁਝ ਇਵੇਂ ਹੀ ਰਹੇਗਾ ਜਿਵੇਂ ਹੁਣ ਹੈ। ਲੋਕ ਤੁਹਾਨੂੰ ਹਲਕੇ ਵਿੱਚ ਲੈਂਦੇ ਰਹਿਣਗੇ, ਤੁਹਾਡੇ ਨਾਲ ਬੁਰਾ ਵਿਵਹਾਰ ਕਰਨਗੇ ਅਤੇ ਤੁਹਾਡੀ ਇੱਜ਼ਤ ਨਹੀਂ ਕਰਨਗੇ।
ਪਰ ਜੇ ਤੁਸੀਂ ਅੱਜ ਤੋਂ ਹੀ ਆਪਣੇ ਤੇ ਕੰਮ ਸ਼ੁਰੂ ਕਰ ਦਿੱਤਾ, ਤਾਂ ਹੌਲੀ-ਹੌਲੀ ਤੁਹਾਡੀ ਸ਼ਖਸੀਅਤ ਵਿੱਚ ਅਜਿਹਾ ਬਦਲਾਅ ਆਵੇਗਾ ਜੋ ਹਰ ਕਿਸੇ ਨੂੰ ਨੋਟਿਸ ਕਰਨਾ ਪਵੇਗਾ। ਲੋਕ ਤੁਹਾਡੇ ਵੱਲ ਆਕਰਸ਼ਿਤ ਹੋਣਗੇ, ਤੁਹਾਡੀ ਮੌਜੂਦਗੀ ਨੂੰ ਮਹਿਸੂਸ ਕਰਨਗੇ ਅਤੇ ਤੁਹਾਨੂੰ ਉਹ ਇੱਜ਼ਤ ਦੇਣਗੇ ਜਿਸ ਦੇ ਤੁਸੀਂ ਹੱਕਦਾਰ ਹੋ। ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ। ਕੀ ਤੁਸੀਂ ਉਹੀ ਪੁਰਾਣਾ ਇਨਸਾਨ ਬਣੇ ਰਹਿਣਾ ਚਾਹੁੰਦੇ ਹੋ ਜਿਸ ਨੂੰ ਕੋਈ ਗੰਭੀਰਤਾ ਨਾਲ ਨਹੀਂ ਲੈਂਦਾ, ਜਾਂ ਫਿਰ ਤੁਸੀਂ ਆਪਣੇ ਅੰਦਰ ਇੱਕ ਨਵਾਂ ਸ਼ਕਤੀਸ਼ਾਲੀ ਇਨਸਾਨ ਬਣਾਉਣਾ ਚਾਹੁੰਦੇ ਹੋ ਜਿਸ ਨੂੰ ਵੇਖ ਕੇ ਲੋਕ ਆਪਣੇ ਆਪ ਇੱਜ਼ਤ ਦੇਣ ਲੱਗ ਜਾਣ? ਚੋਣ ਤੁਹਾਡੀ ਹੈ। ਜੇ ਤੁਸੀਂ ਅੱਜ ਤੋਂ ਹੀ ਇਹਨਾਂ ਨਿਯਮਾਂ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ, ਤਾਂ ਹੌਲੀ-ਹੌਲੀ ਤੁਹਾਡੀ ਸ਼ਖਸੀਅਤ ਵਿੱਚ ਅਜਿਹਾ ਪਰਿਵਰਤਨ ਆਵੇਗਾ ਜਿਸ ਨੂੰ ਕੋਈ ਵੀ ਨਜ਼ਰਅੰਦਾਜ਼ ਨਹੀਂ ਕਰ ਸਕੇਗਾ। ਪਰ ਯਾਦ ਰੱਖੋ, ਬਦਲਾਅ ਇੱਕ ਦਿਨ ਵਿੱਚ ਨਹੀਂ ਆਉਂਦਾ। ਸਭ ਤੋਂ ਵੱਡਾ ਹਥਿਆਰ ਸਬਰ ਹੈ। ਜਦੋਂ ਤੁਸੀਂ ਆਪਣੇ ਤੇ ਕੰਮ ਕਰ ਰਹੇ ਹੋ, ਤਾਂ ਜ਼ਰੂਰੀ ਨਹੀਂ ਕਿ ਤੁਹਾਨੂੰ ਤੁਰੰਤ ਨਤੀਜੇ ਮਿਲਣ। ਲੋਕ ਪਹਿਲਾਂ ਤੁਹਾਨੂੰ ਪਰਖਣਗੇ, ਤੁਹਾਡੀਆਂ ਸੀਮਾਵਾਂ ਨੂੰ ਜਾਂਚਣਗੇ, ਪਰ ਤੁਹਾਨੂੰ ਹਰ ਹਾਲ ਵਿੱਚ ਆਪਣੀ ਨਵੀਂ ਮਾਨਸਿਕਤਾ ਤੇ ਅੜੀਅਲ ਰਹਿਣਾ ਹੈ। ਤੁਸੀਂ ਵੇਖੋਗੇ ਕਿ ਜਿਵੇਂ-ਜਿਵੇਂ ਤੁਹਾਡੀ ਸਰੀਰਕ ਭਾਸ਼ਾ, ਆਵਾਜ਼, ਪ੍ਰਤੀਕਿਰਿਆ ਅਤੇ ਮਾਈਂਡ ਗੇਮਜ਼ ਵਿੱਚ ਸੁਧਾਰ ਹੋਵੇਗਾ, ਲੋਕ ਤੁਹਾਡੇ ਨਾਲ ਵੱਖਰੇ ਤਰੀਕੇ ਨਾਲ ਵਿਵਹਾਰ ਕਰਨ ਲੱਗਣਗੇ। ਜੋ ਲੋਕ ਪਹਿਲਾਂ ਤੁਹਾਡੀ ਬੇਇੱਜ਼ਤੀ ਕਰਨ ਦਾ ਮੌਕਾ ਲੱਭਦੇ ਸਨ, ਉਹ ਹੁਣ ਤੁਹਾਡੀ ਮੌਜੂਦਗੀ ਵਿੱਚ ਅਸਹਿਜ ਮਹਿਸੂਸ ਕਰਨ ਲੱਗਣਗੇ। ਜੋ ਪਹਿਲਾਂ ਤੁਹਾਨੂੰ ਨਜ਼ਰਅੰਦਾਜ਼ ਕਰਦੇ ਸਨ, ਉਹ ਹੁਣ ਤੁਹਾਡੀ ਰਾਏ ਲੈਣ ਆਉਣਗੇ। ਇਹ ਇੱਕ ਹੌਲੀ ਪਰ ਸ਼ਕਤੀਸ਼ਾਲੀ ਪ੍ਰਕਿਰਿਆ ਹੈ ਜਿਸ ਵਿੱਚ ਤੁਹਾਨੂੰ ਨਿਰੰਤਰਤਾ ਬਣਾਈ ਰੱਖਣੀ ਹੋਵੇਗੀ। ਹੁਣ ਇੱਕ ਹੋਰ ਡੂੰਘਾ ਨਿਯਮ ਸਮਝੋ, ਇਨਸਾਨ ਦੀ ਕੀਮਤ ਉਸ ਦੀ ਦੁਰਲੱਭਤਾ ਨਾਲ ਵੱਧਦੀ ਹੈ। ਕੀ ਤੁਸੀਂ ਕਦੇ ਗੌਰ ਕੀਤਾ ਹੈ ਕਿ ਜੋ ਚੀਜ਼ ਆਸਾਨੀ ਨਾਲ ਮਿਲ ਜਾਂਦੀ ਹੈ, ਲੋਕ ਉਸ ਦੀ ਕਦਰ ਨਹੀਂ ਕਰਦੇ? ਇੱਜ਼ਤ ਵੀ ਇਸੇ ਨਿਯਮ ਤੇ ਚੱਲਦੀ ਹੈ। ਜੇ ਤੁਸੀਂ ਹਰ ਸਮੇਂ ਉਪਲਬਧ ਰਹੋਗੇ, ਹਰ ਕਿਸੇ ਨਾਲ ਘੁਲ-ਮਿਲ ਜਾਓਗੇ, ਹਰ ਕਿਸੇ ਨੂੰ ਆਪਣੀ ਜ਼ਿੰਦਗੀ ਵਿੱਚ ਝਾਤੀ ਮਾਰਨ ਦਿਓਗੇ, ਤਾਂ ਤੁਹਾਡੀ ਕੀਮਤ ਘਟ ਜਾਵੇਗੀ। ਇਸ ਲਈ ਆਪਣੇ ਆਪ ਨੂੰ ਵਿਸ਼ੇਸ਼ ਬਣਾਓ। ਹਰ ਜਗ੍ਹਾ ਨਾ ਜਾਓ, ਹਰ ਕਿਸੇ ਨਾਲ ਨਾ ਮਿਲੋ, ਹਰ ਕਿਸੇ ਨੂੰ ਆਪਣੀ ਪੂਰੀ ਜ਼ਿੰਦਗੀ ਵਿੱਚ ਝਾਤੀ ਨਾ ਮਾਰਨ ਦਿਓ। ਜਦੋਂ ਲੋਕ ਤੁਹਾਨੂੰ ਪੂਰੀ ਤਰ੍ਹਾਂ ਸਮਝ ਨਹੀਂ ਸਕਣਗੇ, ਤਾਂ ਉਹ ਤੁਹਾਡੇ ਪ੍ਰਤੀ ਆਕਰਸ਼ਿਤ ਹੋਣਗੇ ਅਤੇ ਤੁਹਾਡੀ ਇੱਜ਼ਤ ਕਰਨਗੇ। ਲੋਕਾਂ ਨੂੰ ਉਹਨਾਂ ਦੀ ਹੀ ਭਾਸ਼ਾ ਵਿੱਚ ਜਵਾਬ ਦਿਓ। ਹੁਣ ਸਭ ਤੋਂ ਵੱਡਾ ਸਬਕ ਇਹ ਹੈ ਕਿ ਲੋਕਾਂ ਨੂੰ ਉਹਨਾਂ ਦੀ ਹੀ ਭਾਸ਼ਾ ਵਿੱਚ ਜਵਾਬ ਦੇਣਾ ਸਿੱਖੋ। ਜੇ ਕੋਈ ਤੁਹਾਡੀ ਬੇਇੱਜ਼ਤੀ ਕਰਦਾ ਹੈ, ਤੁਹਾਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਤੇ ਸਿੱਧਾ ਪ੍ਰਤੀਕਰਮ ਨਾ ਕਰੋ। ਉਸ ਨੂੰ ਅਜਿਹਾ ਜਵਾਬ ਦਿਓ ਜੋ ਉਸ ਦੇ ਦਿਮਾਗ ਵਿੱਚ ਬੈਠ ਜਾਵੇ। ਉਦਾਹਰਣ ਲਈ, ਜੇ ਕੋਈ ਤੁਹਾਡਾ ਮਜ਼ਾਕ ਉਡਾਉਂਦਾ ਹੈ ਤਾਂ ਜਾਂ ਉਸ ਨੂੰ ਨਜ਼ਰਅੰਦਾਜ਼ ਕਰੋ, ਜਾਂ ਫਿਰ ਸਟੀਕ ਅਤੇ ਠੰਡਾ ਜਵਾਬ ਦਿਓ ਕਿ ਉਹ ਦੁਬਾਰਾ ਅਜਿਹਾ ਕਰਨ ਤੋਂ ਪਹਿਲਾਂ ਦਸ ਵਾਰ ਸੋਚੇ। ਪਰ ਧਿਆਨ ਰੱਖੋ, ਕਦੇ ਵੀ ਜ਼ਰੂਰਤ ਤੋਂ ਜ਼ਿਆਦਾ ਪ੍ਰਤੀਕਰਮ ਨਾ ਕਰੋ, ਕਿਉਂਕਿ ਇਹੀ ਤੁਹਾਡੀ ਕਮਜ਼ੋਰੀ ਬਣ ਜਾਂਦੀ ਹੈ। ਕਮਜ਼ੋਰੀ ਨੂੰ ਲੁਕੋ ਕੇ ਰੱਖੋ। ਇੱਕ ਹੋਰ ਖਾਸ ਚੀਜ਼ ਤੇ ਧਿਆਨ ਦੇਣਾ ਹੋਵੇਗਾ ਕਿ ਹਮੇਸ਼ਾ ਆਪਣੀ ਕਮਜ਼ੋਰੀ ਨੂੰ ਲੁਕੋ ਕੇ ਰੱਖੋ।
ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਹਨ, ਇੱਕ ਉਹ ਜੋ ਆਪਣੀਆਂ ਕਮਜ਼ੋਰੀਆਂ ਵਿਖਾ ਕੇ ਦਇਆ ਮੰਗਦੇ ਹਨ ਅਤੇ ਦੂਜੇ ਉਹ ਜੋ ਆਪਣੀ ਕਮਜ਼ੋਰੀ ਨੂੰ ਲੁਕਾ ਕੇ ਸ਼ਕਤੀਸ਼ਾਲੀ ਬਣੇ ਰਹਿੰਦੇ ਹਨ। ਡਾਰਕ ਸਾਈਕੋਲੋਜੀ ਕਹਿੰਦੀ ਹੈ ਕਿ ਜੇ ਲੋਕ ਤੁਹਾਡੀ ਕਮਜ਼ੋਰੀ ਨੂੰ ਪਕੜ ਲੈਣਗੇ ਤਾਂ ਉਹ ਤੁਹਾਡਾ ਫਾਇਦਾ ਉਠਾਉਣਗੇ। ਇਸ ਲਈ ਚਾਹੇ ਕੋਈ ਵੀ ਸਥਿਤੀ ਹੋਵੇ, ਹਮੇਸ਼ਾ ਆਪਣੇ ਆਪ ਨੂੰ ਮਜ਼ਬੂਤ ਵਿਖਾਓ, ਭਾਵੇਂ ਅੰਦਰੋਂ ਪਰੇਸ਼ਾਨ ਕਿਉਂ ਨਾ ਹੋ। ਜਦੋਂ ਲੋਕ ਵੇਖਣਗੇ ਕਿ ਤੁਸੀਂ ਟੁੱਟਦੇ ਨਹੀਂ, ਤਾਂ ਉਹ ਤੁਹਾਡੀ ਇੱਜ਼ਤ ਕਰਨਗੇ। ਆਪਣੇ ਵਿਚਾਰਾਂ ਨੂੰ ਰਹੱਸ ਰੱਖੋ। ਹੁਣ ਸਭ ਤੋਂ ਆਖਰੀ ਅਤੇ ਸਭ ਤੋਂ ਖਤਰਨਾਕ ਨਿਯਮ ਇਹ ਹੈ ਕਿ ਕਦੇ ਵੀ ਕਿਸੇ ਨੂੰ ਇਹ ਨਾ ਦੱਸੋ ਕਿ ਤੁਸੀਂ ਕੀ ਸੋਚ ਰਹੇ ਹੋ। ਜੇ ਲੋਕ ਤੁਹਾਡੇ ਵਿਚਾਰਾਂ ਨੂੰ ਪੜ੍ਹ ਲੈਣਗੇ ਤਾਂ ਉਹ ਤੁਹਾਨੂੰ ਨਿਯੰਤਰਿਤ ਕਰਨਾ ਸ਼ੁਰੂ ਕਰ ਦੇਣਗੇ। ਹਮੇਸ਼ਾ ਆਪਣੇ ਇਰਾਦਿਆਂ ਨੂੰ ਇੱਕ ਰਹੱਸ ਵਜੋਂ ਰੱਖੋ। ਜੇ ਤੁਸੀਂ ਕੋਈ ਵੱਡੀ ਯੋਜਨਾ ਬਣਾ ਰਹੇ ਹੋ ਤਾਂ ਉਸ ਨੂੰ ਚੁੱਪਚਾਪ ਪੂਰਾ ਕਰੋ, ਬਿਨਾਂ ਕਿਸੇ ਨੂੰ ਦੱਸੇ। ਲੋਕ ਤੁਹਾਡੀ ਹਰ ਚਾਲ ਨੂੰ ਸਮਝਣ ਦੀ ਕੋਸ਼ਿਸ਼ ਕਰਨਗੇ, ਪਰ ਜੇ ਤੁਸੀਂ ਆਪਣੇ ਆਪ ਨੂੰ ਲੁਕੋ ਕੇ ਰੱਖਿਆ ਤਾਂ ਤੁਸੀਂ ਹਮੇਸ਼ਾ ਖੇਡ ਵਿੱਚ ਅੱਗੇ ਰਹੋਗੇ। ਜੋ ਲੋਕ ਆਪਣੀ ਅਸਲੀ ਸ਼ਕਤੀ ਨੂੰ ਲੁਕੋ ਕੇ ਰੱਖਦੇ ਹਨ, ਉਹੀ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਇੱਜ਼ਤ ਪਾਉਂਦੇ ਹਨ। ਆਖਰੀ ਫੈਸਲਾ ਤੁਹਾਡਾ ਹੈ। ਹੁਣ ਤੁਹਾਡੇ ਕੋਲ ਉਹ ਸਾਰੇ ਰਾਜ਼ ਹਨ ਜੋ ਤੁਹਾਡੀ ਸ਼ਖਸੀਅਤ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਹਨ। ਪਰ ਅਸਲੀ ਸਵਾਲ ਇਹ ਹੈ, ਕੀ ਤੁਸੀਂ ਇਹਨਾਂ ਨੂੰ ਅੱਜ ਤੋਂ ਹੀ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋਗੇ ਜਾਂ ਸਿਰਫ ਸੁਣ ਕੇ ਭੁੱਲ ਜਾਓਗੇ ਅਤੇ ਉਹੀ ਪੁਰਾਣੀ ਜ਼ਿੰਦਗੀ ਜਿਉਂਦੇ ਰਹੋਗੇ? ਜੇ ਤੁਸੀਂ ਇਹਨਾਂ ਨਿਯਮਾਂ ਨੂੰ ਸਹੀ ਤਰ੍ਹਾਂ ਅਪਣਾਇਆ ਤਾਂ ਇੱਕ ਦਿਨ ਅਜਿਹਾ ਆਵੇਗਾ ਜਦੋਂ ਲੋਕ ਤੁਹਾਡੇ ਸਾਹਮਣੇ ਖੜੇ ਹੋ ਕੇ ਸੋਚਣਗੇ ਕਿ ਇਹ ਉਹੀ ਇਨਸਾਨ ਹੈ ਜਿਸ ਨੂੰ ਅਸੀਂ ਹਲਕੇ ਵਿੱਚ ਲੈਂਦੇ ਸੀ। ਪਰ ਉਸ ਵਕਤ ਤੱਕ ਤੁਸੀਂ ਬਹੁਤ ਅੱਗੇ ਵਧ ਚੁੱਕੇ ਹੋਵੋਗੇ। ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ। ਜਿਵੇਂ-ਜਿਵੇਂ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰੋਗੇ, ਤੁਹਾਡੀ ਊਰਜਾ ਬਦਲਣ ਲੱਗੇਗੀ। ਪਹਿਲਾਂ ਜੋ ਲੋਕ ਤੁਹਾਨੂੰ ਹਲਕੇ ਵਿੱਚ ਲੈਂਦੇ ਸੀ, ਉਹ ਹੁਣ ਤੁਹਾਡੀ ਮੌਜੂਦਗੀ ਵਿੱਚ ਅਸਹਿਜ ਮਹਿਸੂਸ ਕਰਨ ਲੱਗਣਗੇ। ਤੁਹਾਨੂੰ ਹੁਣ ਆਪਣੇ ਆਪ ਨੂੰ ਪਹਿਲਾਂ ਨਾਲੋਂ ਜ਼ਿਆਦਾ ਸ਼ਾਂਤ ਅਤੇ ਨਿਯੰਤਰਣ ਵਿੱਚ ਰੱਖਣਾ ਹੋਵੇਗਾ, ਕਿਉਂਕਿ ਸ਼ਕਤੀ ਦਾ ਅਸਲੀ ਮਤਲਬ ਸਿਰਫ ਬਾਹਰੀ ਬਦਲਾਅ ਨਹੀਂ, ਸਗੋਂ ਅੰਤਰਿਕ ਮਜ਼ਬੂਤੀ ਵੀ ਹੈ। ਜੇ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਨਿਯੰਤਰਿਤ ਨਹੀਂ ਕਰ ਸਕੇ ਤਾਂ ਲੋਕ ਉਸ ਨੂੰ ਪਕੜ ਲੈਣਗੇ ਅਤੇ ਇਹ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਬਣ ਜਾਵੇਗੀ। ਇਸ ਲਈ ਜਿੰਨਾ ਹੋ ਸਕੇ ਆਪਣੇ ਦਿਮਾਗ ਨੂੰ ਸ਼ਾਂਤ ਰੱਖੋ, ਆਪਣੇ ਹਰ ਪ੍ਰਤੀਕਰਮ ਨੂੰ ਸੋਚ ਸਮਝ ਕੇ ਦਿਓ ਅਤੇ ਕਦੇ ਵੀ ਕਿਸੇ ਨੂੰ ਇਹ ਨਾ ਸਮਝਣ ਦਿਓ ਕਿ ਤੁਸੀਂ ਅੰਦਰੋਂ ਕੀ ਮਹਿਸੂਸ ਕਰ ਰਹੇ ਹੋ। ਤੁਹਾਨੂੰ ਹੁਣ ਆਪਣੀ ਸਰੀਰਕ ਭਾਸ਼ਾ ਤੇ ਵੀ ਕੰਮ ਕਰਨਾ ਹੋਵੇਗਾ। ਜਦੋਂ ਵੀ ਕਿਸੇ ਨਾਲ ਗੱਲ ਕਰੋ, ਆਪਣੀ ਕਮਰ ਸਿੱਧੀ ਰੱਖੋ, ਅੱਖਾਂ ਵਿੱਚ ਆਤਮ ਵਿਸ਼ਵਾਸ ਰੱਖੋ ਅਤੇ ਆਪਣੀ ਆਵਾਜ਼ ਨੂੰ ਸਥਿਰ ਰੱਖੋ। ਕਮਜ਼ੋਰ ਲੋਕ ਤੇਜ਼ ਬੋਲਦੇ ਹਨ, ਜ਼ਿਆਦਾ ਸਮਝਾਉਂਦੇ ਹਨ ਅਤੇ ਆਪਣੀ ਗੱਲ ਮਨਵਾਉਣ ਦੀ ਕੋਸ਼ਿਸ਼ ਕਰਦੇ ਹਨ। ਪਰ ਜੋ ਲੋਕ ਸੱਚਮੁੱਚ ਮਜ਼ਬੂਤ ਹੁੰਦੇ ਹਨ, ਉਹ ਘੱਟ ਬੋਲਦੇ ਹਨ, ਪਰ ਜਦੋਂ ਬੋਲਦੇ ਹਨ ਤਾਂ ਸਾਹਮਣੇ ਵਾਲੇ ਨੂੰ ਉਹਨਾਂ ਦੀ ਗੱਲ ਸਮਝਣੀ ਹੀ ਪੈਂਦੀ ਹੈ। ਇਸ ਲਈ ਜਦੋਂ ਵੀ ਕੁਝ ਬੋਲੋ, ਉਸ ਨੂੰ ਹੌਲੀ ਅਤੇ ਮਜ਼ਬੂਤ ਲਹਿਜੇ ਵਿੱਚ ਬੋਲੋ ਤਾਂ ਜੋ ਹਰ ਸ਼ਬਦ ਦਾ ਅਸਰ ਹੋਵੇ। ਲੋਕਾਂ ਨਾਲ ਥੋੜੀ ਦੂਰੀ ਬਣਾ ਕੇ ਰੱਖੋ। ਜ਼ਰੂਰਤ ਤੋਂ ਜ਼ਿਆਦਾ ਘੁਲਣ ਮਿਲਣ ਨਾਲ ਤੁਹਾਡੀ ਕੀਮਤ ਘਟ ਜਾਂਦੀ ਹੈ।
ਹਮੇਸ਼ਾ ਆਪਣੇ ਆਪ ਨੂੰ ਥੋੜ੍ਹਾ ਰਹੱਸਮਈ ਰੱਖੋ ਤਾਂ ਜੋ ਲੋਕ ਤੁਹਾਨੂੰ ਸਮਝਣ ਵਿੱਚ ਲੱਗੇ ਰਹਿਣ ਅਤੇ ਤੁਹਾਡੀ ਇੱਜ਼ਤ ਕਰਨ। ਯਾਦ ਰੱਖੋ, ਦੁਨੀਆ ਤੁਹਾਨੂੰ ਉਨੀ ਹੀ ਇੱਜ਼ਤ ਦੇਵੇਗੀ ਜਿੰਨੀ ਤੁਸੀਂ ਆਪਣੇ ਆਪ ਨੂੰ ਦਿਓਗੇ। ਜੇ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝੋਗੇ ਤਾਂ ਲੋਕ ਵੀ ਤੁਹਾਨੂੰ ਕਮਜ਼ੋਰ ਸਮਝਣਗੇ। ਜੇ ਤੁਸੀਂ ਹਰ ਛੋਟੀ ਗੱਲ ਤੇ ਪ੍ਰਤੀਕਰਮ ਕਰੋਗੇ ਤਾਂ ਲੋਕ ਤੁਹਾਨੂੰ ਨਿਯੰਤਰਿਤ ਕਰਨਾ ਸਿੱਖ ਜਾਣਗੇ। ਪਰ ਜੇ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਕਰ ਲਿਆ, ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਰੱਖ ਲਿਆ ਅਤੇ ਆਪਣੇ ਆਲੇ-ਦੁਆਲੇ ਅਜਿਹਾ ਮਾਹੌਲ ਬਣਾ ਲਿਆ ਜਿਸ ਵਿੱਚ ਲੋਕ ਤੁਹਾਨੂੰ ਹਲਕੇ ਵਿੱਚ ਲੈਣ ਤੋਂ ਪਹਿਲਾਂ ਸੌ ਵਾਰ ਸੋਚਣ, ਤਾਂ ਤੁਹਾਡੀ ਇੱਜ਼ਤ ਕਦੇ ਘੱਟ ਨਹੀਂ ਹੋਵੇਗੀ। ਇਹ ਸਭ ਹੌਲੀ-ਹੌਲੀ ਹੋਵੇਗਾ, ਪਰ ਜਿਵੇਂ ਹੀ ਤੁਹਾਡੇ ਅੰਦਰ ਇਹ ਬਦਲਾਅ ਆਵੇਗਾ, ਤੁਹਾਨੂੰ ਖੁਦ ਹੀ ਫਰਕ ਮਹਿਸੂਸ ਹੋਵੇਗਾ। ਹੁਣ ਇਹ ਤੁਹਾਡੇ ਤੇ ਹੈ ਕਿ ਤੁਸੀਂ ਇਸ ਬਦਲਾਅ ਨੂੰ ਅਪਣਾਉਣਾ ਚਾਹੁੰਦੇ ਹੋ ਜਾਂ ਨਹੀਂ। ਜੇ ਤੁਸੀਂ ਇਸ ਸਫ਼ਰ ਨੂੰ ਸੱਚਮੁੱਚ ਅਪਣਾਉਣਾ ਚਾਹੁੰਦੇ ਹੋ, ਜੇ ਤੁਸੀਂ ਆਪਣੀ ਸ਼ਖਸੀਅਤ ਨੂੰ ਇੰਨਾ ਮਜ਼ਬੂਤ ਬਣਾਉਣਾ ਚਾਹੁੰਦੇ ਹੋ ਕਿ ਕੋਈ ਵੀ ਤੁਹਾਡੀ ਬੇਇੱਜ਼ਤੀ ਕਰਨ ਦੀ ਹਿੰਮਤ ਨਾ ਕਰੇ, ਤਾਂ ਇਸ ਵੀਡੀਓ ਨੂੰ ਹੁਣੇ ਲਾਈਕ ਕਰੋ ਅਤੇ ਕਮੈਂਟ ਕਰਕੇ ਦੱਸੋ ਕਿ ਇਸ ਵੀਡੀਓ ਦਾ ਕਿਹੜਾ ਬਿੰਦੂ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਆਇਆ। ਅਤੇ ਹਾਂ, ਅਜਿਹੀਆਂ ਸ਼ਕਤੀਸ਼ਾਲੀ ਅਤੇ ਪ੍ਰੇਰਣਾਦਾਇਕ ਵੀਡੀਓਜ਼ ਲਈ ਉਡਾਨ ਪੰਜਾਬੀ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਵੋ ਤਾਂ ਜੋ ਤੁਸੀਂ ਕੋਈ ਵੀ ਨਵੀਂ ਵੀਡੀਓ ਮਿਸ ਨਾ ਕਰੋ। ਯਾਦ ਰੱਖੋ, ਤੁਹਾਡੀ ਇੱਜ਼ਤ ਤੁਹਾਡੇ ਹੱਥ ਵਿੱਚ ਹੈ। ਇਸ ਨੂੰ ਕਦੇ ਵੀ ਕਿਸੇ ਹੋਰ ਦੇ ਭਰੋਸੇ ਤੇ ਨਾ ਛੱਡੋ।